सतयुग त्रेता द्वापर कलियुग ये चारों युग दी ये गल्लां गा करते हैं और भगवान शिव जैसे सतयुग से चले आ रहे ऐसे जंगम वीर के साथ सतस इसका शिव गुणगान करते ऊचे पर्वत बद्रीन नाथ के घूमते ही पर्वत नाथ के पूरा फागण दा महीना शुरू होते भोलेनाथ दे भगत जी ने भी उंदे बराती सभी ਦੋ ਦੋ ਬੱਦਕੇ ਤਿਆਰ ਹੋ ਜਾਂਦੇ ਆਂ ਕੇ ਬਾਹਰ ਚੜਕੇ ਯਾਰੀ ਅੱਦੜਕੇ ਬਾਹਰ ਇਹਨੂੰ ਮਾਕੇ ਭਲ ਦੇਵੇ ਮਹਾਦੇ ਬੋਲੇ ਨਾਦ ਜਿਹੜੇ ਨੇ ਉਹ ਸਾਰਿਆਂ ਦੇ ਹੀ ਬੋਲੇ ਨਾਦ ਨੂੰ ਬੋਲੇ ਨਾਦ ਨੂੰ ਕੋਲਾ ਐਸੇ ਕਰਕੇ ਕਹਿੰਦਾ ਕਿ ਉਹ ਬਿਨਾਂ ਮੰਗਿਓ ਸਭ ਕੁਝ ਦੇ ਦਿੰਦਾ ਉਹਨੇ ਆਪਣਾ ਸਭ ਕੁਝ ਜਾਣੀ ਕਿ ਇਹਨਾਂ ਮੰਗਿਓ ਦੇ ਦਿੰਦਾ ਉਹ ਸਭ ਜਾਣੀ ਜਾਣ ਹੈ ਉਰੋਹੀ ਕਿਰਪਾ ਦੇ ਨਾਰੀ ਸਾਰੇ ਕਮਤਾਂ ਭਾਵ ਬਟੇ ਉੱਚੇ ਪਰਵਤ ਬਦਲੇ ਨਾ ਸਕੇ ਹੁੰਦੇ ਪਰਵਤ ਬਦਲੇ ਨਾ ਸਕੇ ਆਹ ਪੰਜੇ ਸਾਲ ਵਿੱਚ ਇੱਕ ਦਿਨ ਦਾ ਕਿਹਦਾ ਦਿਨ ਦਾ ਭੋਲੇ ਦਾ ਜਿਹਦਾ ਦਿਨ ਦਾ ਉਹ ਹਿੰਦੂਆਂ ਦੇ ਸਾਡੇ ਇਸ਼ਟ ਦੇਵਤਾ ਜੀ ਸਭ ਤੋਂ ਉੱਪਰ ਦੇ ਕਾਰਨ ਉਹਨਾਂ ਅੱਗੇ ਝੋਲੀ ਅਟੜਨੀ ਨਹੀਂ ਪੈਂਦੀ ਕੁਛ ਕਹਿਣਾ ਨਹੀਂ ਪੈਂਦਾ ਮੱਥਾ ਟੇਕਣਾ ਨਹੀਂ ਪੈਂਦਾ ਦਿਲਾਂ ਦੀਆਂ ਜਾਨਦੇ ਨੇ ਮਿੰਟਾਂ ਸਕਿੰਟਾਂ ਵਿੱਚ ਝੋਲੀਆਂ ਭਰ ਦਿੰਦੇ ਨੇ ਜਿਵੇਂ ਮਾਈ ਬਾਹਰ ਹੁੰਦੀ ਹੈ ਜਿਉਂ ਜਦ ਮੈਂ ਹਨੂਮਾਨ ਪੜੇ ਮੈਂ ਤਾਕਤ ਮੈਂ ਹਨੂਮਾਨ ਪੜੇ ਉੱਚੇ ਪਰਬਤ ਬਦਰੀ ਨਾਲ ਸਕੇ ਹੁੰਦੇ ਹੀ ਪਰਬਤ ਬਦਰੀ ਨਾਲ ਸਕੇ ਲੋਕਾਂ ਨੂੰ ਬਹੁਤ ਉਤਸ਼ਾਹ ਹੈ ਲੋਕੀ ਗੱਜ-ਵੱਜ ਕੇ ਸੱਜ ਕੇ ਬੋਲੇ ਬਾਬਾ ਦੀ ਬਰਾਤ ਚ ਸ਼ਾਮਲ ਹੋ ਰਹੀ ਹੈ ਔਰ ਇਹ ਦੁਨੀਆ ਲਈ ਬਹੁਤ ਵੱਡਿਆ ਸੰਦੇਸ਼ ਹੈ ਇਹਨੂੰ ਮਾ ਕੇ ਫਲ ਦੇਵੇ ਲੁਧਿਆਣਾ ਲਾਈਫ ਨੂੰ ਸਵਾਗਤ ਮੈਂ ਕਮਲ ਕਪੂਰ ਪੂਰੇ ਲੁਧਿਆਣਾ ਦੇ ਵਿੱਚ ਭੋਲੇनाथ ਦੀ ਮਹਾ ਸ਼ਿਵratri ਦੇ ਪਰਵ ਦੇ ਉੱਤੇ ਸ਼ੁਭ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਖਾਸ ਕਰਕੇ ਹਰ ਸੜਕ ਦੇ ਉੱਤੇ ਤੁਹਾਨੂੰ ਲੰਗਰ ਲੱਗੇ ਹੋਏ ਦਿਖਾਈ ਦੇ ਜਾਣਗੇ ਸਟਾਲ ਲੱਗੇ ਹੋਏ ਦਿਖਾਈ ਦੇ ਜਾਣਗੇ ਵੱਡੀਆਂ ਸਟੇਜਾਂ ਤੁਹਾਨੂੰ ਦਿਖਾਈ ਦੇਣਗੀਆਂ ਔਰ ਖਾਸ ਕਰਕੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜੇ ਚੌਕ ਨੇ ਗਲੀਆਂ ਨੇ ਮੇਨ ਸੜਕਾਂ ਨੇ ਉਹ ਸਜਾਈਆਂ ਗਈਆਂ ਨੇ ਖਾਸ ਕਰਕੇ ਕਰੇਨ ਦੇ ਨਾਲ 56 ਭੋਗ ਦਾ ਵੀ ਇੰਤਜ਼ਾਮ ਕੀਤਾ ਗਿਆ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਚੌਂਕਾ ਦੇ ਵਿੱਚ ਕਰੇਨਾ ਜਿਹੜੀਆਂ ਨੇ ਲਗਾਈਆਂ ਵਿਆਂ ਨੇ ਇਹਨਾਂ ਕਰੇਨਾ ਦੀ ਮਦਦ ਦੇ ਨਾਲ ਉੱਪਰ ਜਿਸ ਤਰ੍ਹਾਂ ਹੀ ਰਾਤ ਯਾਤਰਾਏ ਆਏਗੀ 56 ਭੋਗ ਜਿਹੜਾ ਉਹ ਲਗਾਇਆ ਜਾਏਗਾ ਇਹ ਤਿਆਰੀਆਂ ਜਿਹੜੀਆਂ ਨੇ ਹਰ ਪਾਸੇ ਤੁਹਾਨੂੰ ਦਿਖਾਈ ਦੇਣਗੀਆਂ ਔਰ ਬholenath ਦੀ ਮਹਾਦੇਵ ਦੀ ਸ਼ਿਵਰਾਤਰੀ ਦੇ ਪਰਵ ਦੇ ਮੌਕੇ ਪੂਰਾ ਸ਼ਹਿਰ ਉਹਨਾਂ ਦੀ ਬਰਾਤ ਦੇ ਵਿੱਚ ਸ਼ਾਮਿਲ ਹੋਣ ਲਈ ਤਿਆਰ ਹੈ ਖੁਸ਼ੀਆਂ ਮਨਾਉਣ ਲਈ ਤਿਆਰ ਹੈ ਉਤਸ਼ਾਹਿਤ ਹੈ ਔਰ ਇਹ ਉਤਸ਼ਾਹ ਜਿਹੜਾ ਇੰਨਾ ਤਿਆਰੀਆਂ ਦੇ ਵਿੱਚ ਚਲਕ ਰਿਹਾ ਹੈ ਕਿਉਂਕਿ 15 ਫਰਵਰੀ ਨੂੰ ਮਾਸ਼ੇਵ ਰਾਤਰੀ ਦਾ ਪਰਵ ਹੈ ਉਹਦੇ ਲਈ ਲਾਈਟਾਂ ਦਾ ਵੀ ਪ੍ਰਬੰਧ ਜਿਹੜਾ ਹੈ ਹਰ ਪਾਸੇ ਕੀਤਾ ਗਿਆ ਹੈ ਲੜੀਆਂ ਲਗਾਈਆਂ ਗਈਆਂ ਛੰਡੀਆਂ ਲਗਾਈਆਂ ਗਈਆਂ ਲਾਈਟਾਂ ਲਗਾਈਆਂ ਗਈਆਂ ਨੇ ਔਰ ਕਿਸ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਗੱਲਬਾਤ ਕਰ ਲੈਨੇ ਆ ਲੋਕਾਂ ਦੇ ਨਾਲ ਕਿ ਕਿਸ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ ਬੋਲੇ ਬਾਬਾ ਜੀ ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਬਰਾਤ ਚ ਕਿੱਦਾਂ ਸ਼ਾਮਿਲ ਹੋਣਾ ਲੋਕਾਂ 'ਚ ਬਹੁਤ ਉਸ਼ਟਾਹ ਹੈ ਲੋਕੀ ਗੱਜ ਵੱਜ ਕੇ ਸੱਜ ਕੇ ਬੋਲੇ ਬਾਬਾ ਦੀ ਬਰਾਤ ਚ ਸ਼ਾਮਿਲ ਹੋ ਰਹੀ ਹੈ ਔਰ ਇਹ ਦੁਨੀਆ ਲਈ ਬਹੁਤ ਵਧੀਆ ਸੰਦੇਸ਼ ਹੈ ਕਿ ਮੇਰੇ ਬੋਲੇ ਬਾਬਾ ਅੱਜ ਸੱਜ ਕੇ ਤਿੰਨ ਚਾਰ ਪੰਜ ਦਿਨ ਹੋ ਗਏ ਲਗਾਤਾਰ ਉਹਨਾਂ ਦੀ ਸ਼ੁਹਾ ਯਾਤਰਾ ਨਿਕਲ ਰਹੀਆਂ ਵਾ ਅਜੋ ਨਾਲ ਦੀ ਮਹਾਸ਼ਿਵਰਾਤਰੀ ਮੁਖਸਪ ਕਮੇਟੀ ਵੱਲੋਂ ਜੋ ਯਾਤਰਾ ਦੀ ਕਰੀ ਹੈ ਇੱਥੇ ਘੰਡ ਪਰਿਵਾਰ ਵੱਲੋਂ ਪਾਲ ਵੱਲੋਂ 56 ਭੋਗ ਦਾ ਪ੍ਰਚਾਰ ਲਗਾਇਆ ਜਾ ਰਿਹਾ ਹੈ ਮਾ भोले बाबा ਲਈ ਉਹ ਸਾਨੂੰ ਆਸ਼ੀਰਵਾਦ ਦੇਣ ਔਰ ਕੋਈ ਪੁੱਲਾ ਚੁੱਕਾ ਹੋ ਮਾ ਚੜੀਆਂ ਮਾਫ ਕਰਨ ਹਰ ਹਰ ਮਹਾਦੇਵ ਅੱਛਾ 56 ਭੋਗ ਦਾ ਇੱਥੇ ਸਪੈਸ਼ਲ ਪੋਸਟਰ ਵੀ ਲਗਾਇਆ ਗਿਆ ਹੈਗਾ ਔਰ ਇੱਕ ਕ੍ਰੇਨ ਨਾਲ ਵੀ ਇਹ ਕਿਸ ਤਰ੍ਹਾਂ ਲਗਾਇਆ ਜਾਏਗਾ ਜਦੋਂ ਯਾਤਰਾ ਆਏਗੀ ਜਦੋਂ ਬੋਲੇ ਬਾਬਾ ਦਾ ਮੇਰੇ ਬੋਲੇ ਬਾਬਾ ਦਾ ਚਾਂਦੀ ਦਾ ਜਲਤਰਾਥ ਆਏਗਾ ਉਦੋਂ ਬਾਬਾ ਜੀ ਨੂੰ 66 ਬੋਗ ਅਰਪਿਤ ਕਿਤਨ ਜਾਣਗੇ ਔਰ ਸਟੇਜ ਉੱਤੇ ਕੁਮਾਰ ਸਜੀਵ ਜੀ ਗਾਇਕ ਲੱਗ ਰਹੇ ਹੈਗੇ ਆ ਉਹ ਬੋਲੇ ਬਾਬਾ ਦਾ ਗੁਣਗਾਨ ਕਰਨਗੇ ਬਿਲਕੁਲ ਹੂੰ ਅੱਛਾ ਗੁਣਗਾਨਤਾ ਹੋਏਗਾ ਸ਼ਹਿਰ ਦੇ ਵਿੱਚ ਦੁਕਾਨਦਾਰਾਂ ਦੇ ਵਿੱਚ ਕਿੰਨਾ ਉਤਸ਼ਾਹ ਲੋ ਦੁਕਾਨਦਾਰਾਂ ਦਾ ਛੋਟੋ ਸਾਰੇ ਪੰਜਾਬ ਸਾਰੇ ਪਾਰਾਂ ਦੇ ਵਿੱਚ ਲੋਕਾਂ 'ਚ ਬਹੁਤ ਉਤਸ਼ਾਹ ਹੈ ਵੀ ਬੋਲੇ ਬਾਬਾ ਦਾ ਐਡਾ ਬੜਾ ਤਿਹਾਰ ਸਾਡੇ ਪਾਰ ਦੇ ਦਾ ਐਡਾ ਬੜਾ ਤਿਹਾਰ ਆ ਰਿਹਾ ਵਾ ਲੋਕਾਂ 'ਚ ਬਹੁਤ ਉਤਸ਼ਾਹ ਹੈ ਲੋਕਾਂ 'ਚ ਬਹੁਤ ਖੁਸ਼ੀ ਦੀ ਲਹਿਰ ਹੈ ਆਪਣੇ ਵੱਲੋਂ ਕੋਈ ਖਾਸ ਤਿਆਰੀਆਂ ਬਾਸ ਮੇਰੇ ਬੋਲ ਹੈ ਬਾਬਾ ਦਾ ਅਸ਼ੀਰਵਾਦ ਹੈ ਹਰ ਹਰ ਮਹਾਦੇਵ ਹਰ ਹਰ ਮਹਾਦੇਵ ਹਰ ਹਰ ਮਹਾਦੇਵ ਦੇ ਜੇਕਾਰੇ ਆ ਤੁਸੀਂ ਕੀ ਕਹਿਣਾ ਚਾਹੋ ਮਹਾਦੇਵ ਸਭ ਦਾ ਪਲਾ ਕਰੇ ਬਿਲਕੁਲ ਮਹਾਦੇਵ ਸਭ ਦਾ ਪਲਾ ਕਰੇ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਪੂਰੇ ਸ਼ਹਿਰ ਦੇ ਵਿੱਚ ਲੜੀਆਂ ਸੇਵਾ ਜੀ ਆ ਦੇਖੋ ਲੜੀਆਂ ਜਿਹੜੀਆਂ ਨੇ ਲਾਈਟਿੰਗ ਜਿਹੜੀ ਹੈ ਉਹ ਚੰਡੀਆਂ ਬੈਨਰ ਪੋਸਟਰ ਭੋਲੇ ਦੀ ਬਰਾਤ ਲਈ ਤਿਆਰੀਆਂ ਪੂਰੇ ਜੋਰਾ ਸ਼ੋਰਾ ਤੇ ਨੇ ਬਰਾਤੀ ਤਿਆਰ ਨੇ ਹਰ ਲੋ ਹਰਸ਼ਉ ਲਾਸ ਹੈ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਖੂਬਸੂਰਤ ਜਿਹੜੇ ਲੋਕ ਤਿਆਰੀਆਂ ਕਰ ਰਹੇ ਨੇ ਕਿੰਨਾ ਇੱਥੇ ਖਾਸ ਪ੍ਰਬੰਧ ਕੀਤਾ ਗਿਆ ਹੈ ਭੋਲੇ ਬਾਬਾ ਲਈ ਤਿਆਰ ਹੋ ਜੀ ਬਰਾਤ ਆ ਰਹੀ ਹੈ ਹਾਂਜੀ ਪੂਰੇ ਗੱਜ-ਬੱਜ ਕੇ ਪੂਰਾ ਫਾਗਣ ਦਾ ਮਹੀਨਾ ਸ਼ੁਰੂ ਹੁੰਦੇ ਭੋਲੇ ਨਾਤੇ ਪਾਸ ਜਿੰਨੇ ਵੀ ਹੁੰਦੇ ਬਰਾਤੀ ਸਭੀ ਗੱਜ-ਬੱਜ ਕੇ ਤਿਆਰ ਹੋ ਜਾਂਦੇ ਹਨ ਅੱਛਾ ਇਸ ਦਿਨ ਪਰਵ ਦੀ ਅਗਰ ਆਪਾਂ ਗੱਲ ਕਰੀਏ खास गायन जरा होंगे गान तो उन्हें गाया है ये जंगम जो परंपरा चली हुई है ये हमारा जो स्वरूप है ये शिव की ही गाथा गाते हैं आदि अनादि से लेकर सत्युग त्रेता द्वापर कल ये चारो युग अंधे गल का वृतांत करते हैं और भगवान शिव जैसे सत्युग से चले आ रहे हैं ऐसे जंगम के साथ साथ इसका शिव गुणगान करते हैं अच्छा शिव गुणगान में खास बाबा भोले की बरात को लेकर कौन से गायन है बरात से लेकर तो जैसे कि बरात में सभी गज बज के तैयार होते हैं ऐसे ही सब्जु के अंदर तैतीस करोड़ देवी देवता भगवान शंकर के बरात में विराजमान हुए थे जैसे कि सबसे पहले कौन प्रथम पवन बहवारू आते हैं इंद्र के छटकारु आते हैं धरती मात गली चाहती है दल बादल दो तंबू आते हैं चांद सूरज दो तो दीपक आते हैं आसी नदी नवासी धरना लगे समुन्दर शिव के शरणा चलो शिवों का कार्य करना सभी देवी देवता भगवान शंकर की प्रार्थना कहते हैं भोले की बरात में तो भूत प्रेत तो और ये सब प्रेत तो देवी देव दानव सब राक्षस किन्नर सभी होते हैं इसके बाद होते हैं ना? अच्छा भोले भावा के लिए कोई एक गायन अगर आप महादेव भंडार भरेंगे महादेव देवान देव पढ़ेंगे हर देवन मैं देव हैं। में महादेव पटे है मयो में माई पार्वती है भूजन में हनुमान पटे है ताकत में हनुमान पटे ऊंचे पर्वत भद्रीनाथ के ऊंचे पर्वत बद्रीनाथ के राम हरे भजो राम जयंकर के नाम न भजो राम जयंकर के नाम न शिव शिव रत के पहाड़ के हरिट के पहाड़ मांगे फल देव महादेव ਤਾਂ ਤੌਰ ਮੰਬੋ ਨੇ ਚੋੜੇ ਬਾਜ਼ਾਰ ਦੇ ਦੁਕਾਨਦਾਰਾਂ ਦੇ ਵਿੱਚ ਵੀ ਖਾਸਾ ਉਤਸ਼ਾਹ ਹੈ ਕਿਉਂਕਿ ਭੋਲੇ ਬਾਬਾ ਦੀ ਬਰਾਤ ਦੇ ਵਿੱਚ ਹਰ ਕੋਈ ਸ਼ਾਮਿਲ ਹੋਣਾ ਚਾਹੁੰਦਾ ਹੈ ਇਹ ਲੜੀਆਂ ਜਿਹੜੀਆਂ ਲਗਾਈਆਂ ਗਈਆਂ ਨੇ ਦੱਸਦੀਏ ਹਰ ਸੜਕ ਦੇ ਉੱਤੇ ਤੁਹਾਨੂੰ ਇਸ ਤਰ੍ਹਾਂ ਦੀ ਲਾਈਟਿੰਗ ਲੜੀਆਂ ਜਿਹੜੀਆਂ ਨੇ ਉਹ ਦਿਖਾਈ ਦੇਣ ਗਿਆ ਕਿਉਂਕਿ ਹਰ ਕੋਈ ਭੋਲੇ ਬਾਬਾ ਦੀ ਮਹਾ ਪਰਮ ਦੀਆਂ ਤਿਆਰੀਆਂ ਕਰਦਾ ਹੋਇਆ ਨਜ਼ਰ ਆ ਰਿਹਾ ਦੁਕਾਨਦਾਰ ਵੀ ਖਾਸੇ ਉਤਸ਼ਾਹਿਤ ਹੈ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰ ਲੈਣੇ ਆ ਮੇਰੇ ਜੀ ਪੂਰੀਆਂ ਤਿਆਰੀਆਂ ਚੱਲ ਰਹੀਆਂ ਬੋਲੇ ਬਾਬਾ ਦੇ ਪੂਰੀਆਂ ਸਵਾਗਤ ਦੀ ਜੀ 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 ਪੂਰੀ ਤਿਆਰੀ ਚੱਲ ਰਹੀ ਹੈ ਇੱਥੇ ਜੀਆਂ ਸਟੇਜ ਵਗੈਰਾ ਲੱਗੇ ਆ ਜੀ ਆਪਣਾ ਲੇਡੀ ਸਾਹਿਬਾ ਹੋ ਰਿਹਾ ਆਪਣਾ ਡੀਜੇ ਵਗੈਰਾ ਲੱਗੇ ਆ ਲੰਗਰ ਵਗੈਰਾ ਲੱਗਨੇ ਆ ਜੀ ਔ ਟੂਟ ਬਿਲਕੁਲ ਆ ਟੂਟ ਅੱਛਾ ਛੱਪਨ ਭੋਗ ਦੀ ਵੀ ਤਿਆਰੀ ਜਿਹੜੀ ਹੈ ਕੀਤੀ ਗਈ ਹੈ ਜੀ ਜੀ ਕੀਤੀ ਗਈ ਹੈ ਜੀ ਕੀਤੀ ਗਈ ਹੈ ਜ਼ਰੂਰ ਕੀਤੀ ਗਈ ਹੈ ਬੋਲੇ ਨਾਲ ਦੀ ਸਵਾਰੀ ਆਣੀ ਉਹਨਾਂ ਵਾਸਤੇ ਛੱਪਨ ਭੋਗ ਦੀਆਂ ਵੀ ਤਿਆਰੀਆਂ ਕੀਤੀਆਂ ਗਿਆ ਜੀ ਪੂਰੀਆਂ ਗੱਜ-ਬੱਜ ਕੇ ਛੱਪਨ ਭੋਗ ਦੇ ਨਾਲ ਸਵਾਗਤ ਕੀਤਾ ਜਾਏਗਾ ਬੋਲੇ ਬਾਬਾ ਦਾ ਚਾਂਦੀ ਦਾ ਰੱਥ ਹੋਏ ਔਰ ਇਧਰ ਵੀ ਤੁਹਾਨੂੰ ਸਾਰੇ ਪਾਸੇ ਦਿਖਾ ਰਹੇ ਆ ਕਿ ਕੀ ਕੀ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਜੀ ਜੀ ਵੀਰੇ ਜੀ ਸਾਲ ਵਿੱਚ ਇੱਕ ਦਿਨ ਆਂਦਾ ਕਿਹਦਾ ਦਿਨ ਆਂਦਾ ਭੋਲੇ ਨਾਲ ਜਿਹਦਾ ਦਿਨ ਆਂਦਾ ਉਹ ਹਿੰਦੂਆਂ ਦੇ ਸਾਡੇ ਈਸ਼ੂ ਦੇਵਤਾ ਜੀ ਸਭ ਤੋਂ ਉੱਪਰ ਨੇ ਕਾਰਨ ਉਹਨਾ ਅੱਗੇ ਝੋਲੀ ਅਟਣੀ ਨਹੀਂ ਪੈਂਦੀ ਕੁਛ ਕਹਿਣਾ ਨਹੀਂ ਪੈਂਦਾ ਮੱਥਾ ਟੇਕਣਾ ਨਹੀਂ ਪੈਂਦਾ ਦਿਲਾਂ ਦੀਆਂ ਜਾਣਦੇ ਨੇ ਮਿੰਟਾਂ ਸਕਿੰਟਾਂ ਵਿੱਚ ਝੋਲੀਆਂ ਭਰ ਦਿੰਦੇ ਨੇ ਤਾਂ ਲੇਥੇ ਪ੍ਰੋਪਰ ਤਰੀਕੇ ਨਾਲ ਪਹਿਲਾ ਭੋਲੇ ਦਾ ਜੀ ਦਾ ਭੰਗ ਦਾ ਲੰਗਰ ਲੱਗੇਗਾ ਅੱਛਾ ਘੋਟਾ ਲੱਗੇਗਾ ਫਿਰ ਸੈਂਡਵਿਚ ਵਗੈਰਾ ਲੱਗਣਗੇ ਟੀਜੇ ਲੱਗਣਗੇ ਅੰਤਖੰਦ ਖਾਦੋ ਤੁਸੀਂ ਹਰ ਸਾਲ ਇਦਾਂ ਹੁੰਦਾ ਤੇ ਹੋ ਸਕਿਆ ਜਦ ਤੱਕ ਸਾਹ ਵਿੱਚ ਚੱਲ ਰਹੇ ਆ ਸਰੀਰ ਵਿੱਚ ਜਾਨ ਹੈਗੀ ਆ ਤਦ ਤੱਕ ਇਦਾਂ ਹੀ ਚੱਲੇਗਾ ਬਿਲਕੁਲ ਭੋਲੇ ਬਾਬਾ ਦਾ ਵੈਸੇ ਹੀ ਬਹੁਤ ਭੋਲੇ ਐ ਉਹਨਾਂ ਨੂੰ ਤਾਂ ਸਿਰਫ ਸ਼ਰਦਾ ਨਾਲ ਯਾਦ ਕਰ ਲੋ ਬਹੁਤ ਹੁੰਦਾ ਪਰ ਬਾਜ਼ਾਰ ਕਿੰਨਾ ਉਤਸ਼ਾਹਿਤ ਹੈ ਓ ਵੈਲ ਸਰ ਇਹ ਕੋਸ਼ਤ ਤੁਸੀਂ ਪੁੱਛਿਆ ਇਹਦਾ ਆਨਸਰ ਹੈ ਪਤਾ ਕੀ ਹੈ ਮਿੰਟਾ ਜੇ ਦੇਣ ਵਾਲਾ ਕੀ ਖੁਸ਼ ਹੋਇਆ ਪਿਆ ਬਈ ਯਾਰ ਕੀ ਸਾਲ ਚ ਇੱਕ ਦਿਨ ਕਿਉਂ ਆਂਦਾ ਹੈ ਇਹਦਾ ਸਾਲ ਚ 10 ਦਿਨ ਕਿਉਂ ਨਹੀਂ ਆਂਦੇ ਇਹ ਸਾਲ ਚ 20 ਦਿਨ ਕਿਉਂ ਨਹੀਂ ਆਂਦੇ ਭੋਲੇनाथ ਜੀ ਦੇ ਮਜਾ ਜੀ ਮਜਾ ਪੂਰਾ ਬਾਜ਼ਾਰ ਅੱਜ ਤੁਸੀਂ ਦੇਖ ਲੈਣਾ ਇੱਕ ਯਾਤਰਾ ਤੇ ਕੱਲ ਦੇਖਣਾ ਇਸ ਤੋਂ ਵੀ ਵੱਡੀ ਵਾਲੀ ਹੈ ਸਰ ਮਜਾ ਮਜਾ ਪੂਰਾ ਭਰਪੂਰ ਬਿਲਕੁਲ ਅੱਛਾ ਦੁਕਾਨਦਾਰ ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿ ਕੁਛ ਥੋੜਾ ਜਿਹਾ ਹੋ ਜਾਂਦਾ ਹੈ ਈ ਰਾਤ ਯਾਤਰਾ ਨਹੀਂ ਹੈ ਗ੍ਰਾਹਕ ਨਹੀਂ ਆਣਗੇ ਦੁਕਾਨਾਂ 'ਚ ਗ੍ਰਾਕੀ ਘੱਟ ਹੋਈ ਨਾ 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 ਬਿਲਕੁਲ ਨਹੀਂ ਕਾਰਨ ਹਾਂ ਕਾਰਨ ਕੀ ਹੈ ਉਹਨਾਂ ਨੇ ਮਿੰਟਾਂ ਜੇ ਹੁਣ ਸਾਡ ਨੂੰ ਦੇਖ ਲੋ ਰਾਤ ਯਾਤਰਾ ਜੇ ਸ਼ੁਰੂ ਨਹੀਂ ਹੋਈ ਪਰ ਸਾਡੇ ਹਰ ਇੱਕ ਦੁਕਾਨਦਾਰ ਨੂੰ ਸਵੇਰ ਦਾ 50-50 ਹਜ਼ਾਰ ਲੱਖ-ਲੱਖ ਰੁਪਏ ਲਗਾ ਪਹਿਲਾਂ ਹੀ ਲੱਗ ਚੁੱਕਾ ਪਹਿਲਾਂ ਹੀ ਭੋਲੇ ਦਾ ਜਿਨੇ ਝੋਲੀਆਂ ਭਰਤੀਆਂ ਨੇ ਉਹ ਕਹਿੰਦੇ ਜਦੋਂ ਉਹਨਾਂ ਸਾਡੀ ਯਾਤਰਾ ਚਲਣੀ ਹੈ ਤੇ ਤੁਸੀਂ ਆਰਾਮ ਨਾਲ ਨੱਚਣਾ ਤੇ ਭੰਗੜੇ ਪਾਣੇ ਆ ਜੇਪਾ ਤੁਹਾਡੀਆਂ ਫੁੱਲ ਕਰਤੀਆਂ ਨੇ ਬੰਬ ਬੰਮ ਬੋਲੇ ਬੰਮ ਬੰਮ ਬੋਲੇ ਬਲਕਨ ਬੋਲੇ ਨੇ ਸਭ ਦੀਆਂ ਝੋਲੀਆਂ ਪਹਿਲਾਂ ਹੀ ਭਰ ਦਿੱਤੀਆਂ ਨੇ ਇਸੇ ਕਰਕੇ ਦੁਕਾਨਦਾਰ ਵੀ ਖੁਸ਼ ਨੇ ਔਰ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਖੁਸ਼ੀ ਦੀ ਲਹਿਰ ਹੈ ਪੂਰਾ ਬਾਜ਼ਾਰ ਬੋਲੇ ਬਾਬਾ ਦੇ ਸਵਾਗਤ ਦੀਆਂ ਤਿਆਰੀਆਂ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਬੋਲੇ ਦੀ ਤਿਆਰੀ ਜਿਹੜੀ ਹੈ ਚੱਲ ਰਹੀ ਹੈ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਆ ਹਰ ਹਰ ਮਹਾਦੇਵ ਜੀ ਹਰ ਹਰ ਮਹਾਦੇਵ ਜੀ ਪੋਲੇ ਬਾਬਾ ਦੇ ਆਉਂਦੀ ਤਿਆਰੀ ਹੋ ਰਹੀ ਆ ਸਵਾਗਤ ਲਈ ਤਿਆਰ ਹੋ ਹਾਂਜੀ ਬਿਲਕੁਲ ਤਿਆਰ ਆ ਜੀ ਅਸੀਂ ਇੱਥੇ ਲੱਡੂਆਂ ਦਾ ਲੰਗਰ ਲਗਾਵਾਂਗੇ ਅੱਛਾ ਜਦੋਂ ਇਥੋਂ ਚੋਬਾ ਯਾਤਰਾ ਮੰਗੇਗੀ ਉਸ ਤੋਂ ਪਹਿਲਾਂ ਅਸੀਂ ਇੱਥੇ ਲੱਡੂਆਂ ਦਾ ਲੰਗਰ ਲਗਾਵਾਂਗੇ ਔਰ ਪੋਲੇ ਯਾਤਰਾ ਦੀ ਸੁਵਾਗਤ ਕਰਾਂਗੇ ਤੁਮ ਤਾਬਲਾ ਸਵਾਗਤ ਕਰਾਂਗੇ ਕਿਉਂਕਿ ਪੋਲੇ ਨਾਥ ਜਿਹੜੇ ਨੇ ਉਹ ਸਾਰਿਆਂ ਦੇ ਹੀ ਪੋਲੇ ਨਾਥ ਨੇ ਪੋਲੇ ਨਾਥ ਨੂੰ ਕੋਲਾ ਐਸੇ ਕਰਕੇ ਕਹਿੰਦਾ ਕਿ ਉਹ ਬਿਨਾਂ ਮੰਗਿਓ ਸਭ ਕੁਝ ਦੇ ਦਿੰਦਾ ਹੈ ਉਹਨੇ ਆਪਣਾ ਸਭ ਕੁਝ ਜਾਣੇ ਕੀ ਬਿਨਾ ਮੰਗਿਓ ਦੇ ਦਿੱਤਾ ਔਰ ਸਭ ਜਾਣੀ ਜਾਣ ਹੈ ਔਰ ਉਹਦੀ ਕਿਰਪਾ ਨਾਲ ਹੀ ਸਾਰੇ ਕੰਮ ਬਿਲਕੁਲ ਉਹਦੀ ਕਿਰਪਾ ਨਾਲ ਹੀ ਸਾਰੇ ਕੰਮ ਹੋਣੇ ਆ ਮੈਂ ਦੁਕਾਨਦਾਰਾਂ ਨਾਲ ਵੀ ਗੱਲ ਕਰ ਰਿਹਾ ਹੈਗਾ ਉਹ ਕਹਿੰਦੇ ਕਿ ਕੋਈ ਫਰਕ ਨਹੀਂ ਪੈਂਦਾ ਗਾਹ ਕਾਂ ਦੇ ਨਹੀਂ ਆਂਦੇ ਬਾਬਾ ਨੇ ਪਹਿਲੇ ਹੀ ਚੋਲੀ ਭਰਤੀ ਹੈ ਬਿਲਕੁਲ ਠੀਕ ਗੱਲ ਹੈ ਜੀ ਕਿਉਂਕਿ ਉਹਦੀ ਦਇਆ ਨਾਲ ਹੀ ਸਾਰੇ ਕੰਮ ਹੋ ਰਹੇ ਆ ਜੀ ਛੇ ਅਸੀਂ ਉਹਦੀ ਦਇਆ ਦੇ ਲਈ ਇੱਕ ਦੋ ਦਿਨ ਥੋੜਾ ਜਿਹਾ ਟਾਈਮ ਦੇ ਹੀ ਦੇ ਸਕਦੇ ਤੇ ਅਸੀਂ ਕੱਲ ਜੀਵ ਲਈਏ ਉਹਦਾ ਜੀਵਨ ਹੀ ਇਸੇ ਕਰਕੇ ਮਿਲਿਆ ਕਿ ਆਪੋ ਦੀ ਸੇਵਾ ਕਰੀਏ ਔਰ ਉਹਦੀ ਸੇਵਾ ਦਾ ਫਲ ਪਾਈਏ ਉਹਦਾ ਫਲ ਹਮੇਸ਼ਾ ਮਿਲਦਾ ਕੋਈ ਤੇ ਕੋਈ ਗਿਆ ਦੀ ਦ੍ਰਿਸ਼ਟੀ ਹਰ ਵਕਤ ਰੰਦੀ ਬਿਲਕੁਲ ਅੱਛਾ ਆਪ ਇੱਥੇ 56 ਭੋਗ ਲਗਾਉਣ ਦੀ ਵੀ ਤਿਆਰੀ ਕੀਤੀ ਗਈ ਹੈ ਕ੍ਰੇਨ ਲਿਆਂਦੀ ਗਈ ਹੈ ਹਾਂਜੀ ਇਹ ਜੀ ਨੀਰਜ ਵਰਮਾ ਜੀ ਜਿਹੜੀ ਸ਼ੋਭਾ ਯਾਤਰਾ ਕਢਾਲਦੇ ਨੇ ਉਹ ਸ਼ੋਭਾ ਯਾਤਰਾ ਸਾਡੇ ਚੋੜੇਵਾਰ ਤੇ ਹਰ ਸਾਲ ਨਿਕਲਦੀ ਹੈ ਤਕਰੀਬਨ ਕਾਫੀ ਸਮਾਂ ਤੋਂ 10-15 ਸਾਲ ਤੋਂ ਤਰਕਿਬ ਨਿਕਲਦੀ ਪਈ ਹੈ ਔਰ ਹਰ ਸਾਲ ਹੀ 56 ਭੋਗ ਦਾ ਘੰਟਾ ਦਾ ਚੌਂਕ ਜਿਹਾ ਲੱਗਦਾ ਉਹ ਜਿਹੜਾ ਨਜ਼ਾਰਾ ਜਾਨੀ ਕਿ ਵੇਖਣ ਵਾਲਾ ਹੁੰਦਾ ਔਰ ਆਰਤੀ ਹੁੰਦੀ ਆ ਨਜ਼ਾਰਾ ਦੇਖਣ ਵਾਲਾ ਹੁੰਦਾ 56 ਭੋਗ ਲੱਗਦਾ ਔਰ ਬਹੁਤ ਹੀ ਜ਼ਿਆਦਾ ਉੱਥੇ ਜਾਨੀ ਕਿ 56 ਭੋਗ ਦੇ ਦਰਸ਼ਨ ਕਰਨ ਲਈ ਬੜੇ ਲੋਕ ਆਉਂਦੇ ਬਿਲਕੁਲ ਆச்சா ਬੜੇ ਲੋਕ ਆ ਰਹੇ ਮੈਂ ਦੇਖ ਰਿਹਾ ਸਜਾਵਟ ਇੰਨੀ ਅੱਛੀ ਹੈ ਕਿ ਗ੍ਰਾਹਕ ਵੀ ਰੁਕ ਰੁਕੇ ਦੇਖ ਰਿਹਾ ਜਾਂ ਜਿਹੜੇ ਬਾਜ਼ਾਰ ਚ ਆਏ ਹੋਏ ਲੋਕ ਹੈ ਉਹ ਵੀ ਖੜ ਖੜ ਕੇ ਦਰਸ਼ਨ ਕਰ ਰਹੇ ਹਾਂ ਜਿਹੜੀ ਸਜਾਵਟ ਹੈ ਜੀ ਉਹ ਸਜਾਵਟ ਐਕਸਟਰਾ ਆਰਡੀਨਰੀ ਹੁੰਦੀ ਹੈ ਜਿਹੜੀ ਇਹਦੀ ਸਜਾਵਟ ਹੈ ਨਾ ਉਹ ਕਰਨ ਦੇ ਲਈ ਇੱਕ ਬਰਨਾਲਾ ਤੋਂ ਕੁਆਲਿਟੀ ਆਉਂਦੀ ਹੈ ਲਾਈਟ ਵਾਲੀ ਹਾਂ ਔਰ ਹਰ ਸਾਲ ਉਹੀ ਲਾਈਟ ਕਰਦੀ ਹੈ ਔਰ ਹਰ ਸਾਲ ਡਿਫਰੈਂਟ ਸਟਾਈਲ ਕਰਦੀ ਹੈ ਕਿ ਜਿਹਨਾਂ ਵਾਲੀ ਹੁੰਦੀ ਹੈ ਜੇ ਨਾ ਦੇਖਦਾ ਇੱਕ ਵਾਰੀ ਰੁੱਕ ਕੇ ਜਰੂਰ ਲਾਈਟ ਨੂੰ ਦੇਖ ਕੇ ਜਾਊਗਾ ਉਹ ਜਦੋਂ ਚਗੋ ਕੀ ਲਾਈਟ ਨਾ ਤੁਸੀਂ ਦੇਖੋਗੇ ਵਾਕਿਆਨਕ ਜਨਨਤ ਦਾ ਨਜ਼ਾਰਾ ਹੈ ਇਹ ਲਿਹਾੜੇ ਜਾਏ ਕੀ ਬਾਤ ਹੈ ਕਿਉਂਕਿ ਭੋਲੇ ਬਾਬਾ ਦੀ ਬਰਾਤ ਹੈ ਧੂਮ ਧਾਮ ਨਾਲ ਨਿਕਲਣੀ ਚਾਹੀਦੀ ਹੈ ਹਰ ਹਰ ਮਹਾਦੇਵ ਬੰਬੰਬ ਬੋਲੇ ਦੇ ਜੈਕਾਰੇ ਲਗਦੇ ਹੋਏ ਨਜ਼ਰ ਆਣਗੇ ਔਰ ਲੋਕ ਕਿੰਨੇ ਉਤਸ਼ਾਹਿਤ ਹੈ ਇੱਥੇ ਤੁਸੀਂ ਦੇਖ ਸਕਦੇ ਹੋ ਭੰਗੜੇ ਪੈਂਦੇ ਹੋਏ ਡਾਂਸ ਹੁੰਦੇ ਹੋਏ ਦਿਖਾਈ ਦੇ ਰਹੇ ਆ ਨੱਚਦੇ ਹੋਏ ਦਿਖਾਈ ਦੇ ਰਹੇ ਆ ਬੋਲੇ 바ਵਾ ਦੀ ਬਰਾਤ ਬੋਲੇ 바ਵਾ ਦੀ ਬਰਾਤ ਬੋਲੇ 바ਵਾ ਕੀ ਬਰਾਤ ਹੈ ਅੱਜ ਕੀ ਬਾਤ ਹੈ ਕੀ ਬਾਤ ਹੈ ਬਾਜ਼ਾਰ ਬਹੁਤ ਸੁੰਦਰ ਲੱਗ ਰਿਹਾ ਹੈ ਹਾਂ ਸਾਹਿਬ ਆਪਾਂ ਵਾਹ ਨਸ਼ਾ ਹੈ ਬੋਲੇ ਨਾटका ਕੀ ਬਾਤ ਬੋਲੇ ਨਾਟਕ ਬੰਬਾਂ ਬੋਲੇ ਬੰਬਾਂ ਬੋਲੇ ਬੋਲੇ ਪਪਾ ਦੀ ਬਰਾਤ ਆਣੀ ਹੈ ਤੇ ਬਰਾਤੀ ਕਿਤਾ ਖੁਸ਼ ਨਾ ਹੋਣਗੇ ਤੁਸੀਂ ਆਪ ਸੋਚ ਸਕਦੇ ਹੋ ਸਟੀਆਂ ਵੱਜ ਰੀਆਂ ਨੇ ਆਪ ਜਾ ਕੇ ਦਿਖਾ ਦਿਓ ਇੱਕ ਵਾਰ ਇਹ ਉੱਥਾ ਹੈ ਬਾਜ਼ਾਰ ਦੇ ਵਿੱਚ ਔਰ ਹਰ ਪਾਸੇ ਤੁਹਾਨੂੰ ਲੜੀਆਂ ਲਾਈਟਿੰਗ ਇਹ ਰਾਤ ਦਾ ਨਜ਼ਾਰਾ ਤੁਹਾਨੂੰ ਵੱਖਰਾ ਹੀ ਦਿਖਾਈ ਦੇਗਾ ਲੁਧਿਆਣਾ ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ ਲੁਧਿਆਣਾ ਲਾਈਵ